ਦੂਜੀ ਬੇਨਤੀ ਇਹ ਕਰਦੇ ਆਂ ਕਿ ਜਿਹੜਾ ਇੱਕ ਅੰਮ੍ਰਿਤਸਰ ਵਿੱਚ ਜਿਹੜਾ ਬਹੁਤ ਹੀ ਵਿਵਾਦ ਚੱਲ ਰਿਹਾ ਵਾ ਜੋ ਕਿ ਹਿੰਦੂ ਧਰਮ ਬਾਰੇ ਸਿੱਖ ਧਰਮ ਬਾਰੇ ਹੋਰ ਵੀ ਮੁਸਲਮ ਮੁਸਲਮਾਨ ਜਿਹੜਾ ਭਾਈਚਾਰੇ ਬਾਰੇ ਬੜਾ ਗਲਤ ਬੋ ਰਿਹਾ ਵਾ ਸਾਰੇ ਜਿਹੜੇ ਧਰਮ ਐ ਇਹ ਬੜੇ ਸਤਿਕਾਰਯੋਗ ਧਰਮ ਆ ਕੋਈ ਈਸਾਈ ਭਾਈਚਾਰਾ ਵਾ ਕੋਈ ਸਿੱਖ ਧਰਮ ਕੋਈ ਹਿੰਦੂ ਧਰਮ ਆ ਜੇ ਮੁਸਲਮਾਨ ਧਰਮ ਆ ਉਹ ਵੀ ਸਤਿਕਾਰਯੋਗ ਆ ਸਾਡੀ ਦਲਪੰਥਲੋਂ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਈਏ ਡੀਸੀ ਸਾਹਿਬ ਜਿਹੜੇ ਅੰਮ੍ਰਿਤਸਰ ਜ਼ਿਲ੍ਹੇ ਦੇ ਔਰ ਸੀਪੀ ਸਾਹਿਬ ਜਿਹੜੇ ਇਹ ਜਿਹੜਾ ਬੜਾ ਜਿਹੜਾ ਨਿੰਦਨਯੋਗ ਜਿਹੜਾ ਕੰਮ ਕਰ ਰਿਹਾ ਵਿਅਕਤੀ ਇਹਦਾ ਇਹਦਾ ਨਾਂ ਦਾ ਨਹੀਂ ਇਹਦੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ ਰਾਜਨ ਰਾਜਾ ਕਿੰਗ ਇਹਦਾ ਨਾਮ ਆ ਇਹਨੂੰ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਪੰਜਾਬ ਸਰਕਾਰ ਨੂੰ ਵੀ ਇਹਨੂੰ ਨੱਥ ਪਾਈ ਜਾਵੇ ਇਹਨੂੰ ਬੰਦੇ ਦਾ ਪੁੱਤ ਬਣਾਇਆ ਜਾਵੇ ਨਹੀਂ ਤੇ ਨਿਹੰਗ ਸਿੰਘ ਫੌਜਾ ਵਾਲਾ ਨੂੰ ਸੌਦਾ ਵੀ ਲਾਇਆ ਜਾਊਗਾ ਤੇ ਇਹਨੂੰ ਤਾੜਨਾ ਵੀ ਇਹਦੇ ਪਰਿਵਾਰ ਨੂੰ ਇਹਦਾ ਜਿਹੜਾ ਹੋਰ ਵੀ ਭਾਈਚਾਰਾ ਰਿਸ਼ਤੇਦਾਰ ਆ ਉਹਨਾਂ ਨੂੰ ਵੀ ਤਾੜਨਾ ਕਰਦੇ ਕਿ ਇਹਨੂੰ ਸਮਝਾਇਆ ਜਾਵੇ ਤਾਂ ਕਿ ਜਿਹੜਾ ਇਹ ਮਾਤਾ ਮਾਤਾ ਜੀ ਵੈਸ਼ਨੋਮ ਬਾਰੇ ਸ਼੍ਰੀ ਹਨੂਮਾਨ ਜੀ ਬਾਰੇ ਗੁਰੂ ਨਾਨਕ ਦੇਵ ਜੀ ਬਾਰੇ ਇਹ ਮੁਸਲਮਾਨ ਭਾਈਚਾਰੇ ਬਾਰੇ ਜਿਹੜਾ ਬੜਾ ਗਲਤ ਸ਼ਬਦਾਂ ਲਈ ਬੋਲਦਾ ਨਾ ਇਹਨੂੰ ਸਿੱਧਿਆਂ ਕਰਾਂਗੇ ਨਹੀਂ ਤੇ ਇਹਨੂੰ ਪਾਗਲਖਾਨੇ ਨਾ ਕਿਤੇ ਜਮਾ ਕਰਾ ਕੇ ਜੇ ਪਾਗਲ ਵੀ ਹੈ ਨਾ ਤੇ ਤਾਂ ਵੀ ਇਹਨੂੰ ਪਾਗਲਖਾਨੇ ਜਮਾ ਕਰਾਓ ਤਾਂ ਕਿ ਇਹਨੂੰ ਬਤੀਆਂ-ਬਤੀਆਂ ਲਾਗੇ ਦਾ ਦਿਮਾਗ ਦਾ ਦੁਰਸਤ ਕੀਤਾ ਜਾਵੇ ਦੂਜੀ ਬੇਨਤੀ ਇਹ ਕਰਦੇ ਆਂ ਕਿ ਡੀਸੀ ਸਾਹਿਬ ਨੂੰ ਜਲਦੀ ਤੋਂ ਜਲਦੀ ਇਹਦੀ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਸੀਪੀ ਸਾਹਿਬ ਨੂੰ ਹੁਕਮ ਕਰਨ ਕਿ ਜਿਹੜਾ ਨੂੰ ਚਾਹ ਦੇ ਜੇ ਜੇ ਦੇ ਦੇ ਦਿਮਾਗ 'ਚ ਵੀ ਕੋਈ ਨੁਕਸਿਆ ਨਾ ਤੇ ਤਾਂ ਵੀ ਇਹਨੂੰ ਦਰੁਸਤ ਕੀਤਾ ਜਾਵੇ ਇਹਦੇ ਦਿਮਾਗ 'ਚ ਨੁਕਸਿਆ ਕੋਈ ਤੇ ਜੇ ਉਦਾਂ ਕਰਦਾ ਵਾ ਨਹੀਂ ਤੇ ਦਲਪੰਥ ਨੂੰ ਸੇਵਾ ਦਿੱਤੀ ਜਾਵੇ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਆ ਸੇਵਾਦਾਰ ਬੈਠੇ ਹਨ ਸਿੰਘ ਫੌਜਾਂ ਇਹਨੂੰ 10 ਮਿੰਟਾਂ ਵਿੱਚ ਸਿਧਿਆ ਕਰ ਦਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵੀਡੀਓ ਕਢ ਕੇ ਮਾਫੀ ਮੰਗੀ ਹੈ ਕਹਿੰਦੇ ਜੋ ਮੈਂ ਕਿਹਾ ਮਾਫੀ ਮੇਰੀ ਕਬੂਲ ਕੀਤੀ ਜਾਵੇ ਵਾਹਿਗੁਰੂ ਜੀ ਇਹ ਮਾਫੀ ਦੇ ਜਿਹੜਾ ਮਾਫੀ ਦੇ ਯੋਗ ਨਹੀਂ ਹੈਗਾ ਵਿਅਕਤੀ ਇਹਦੇ ਇਹ ਜਿੰਨਾ ਗਲਤ ਸ਼ਬਦਾਵਲੀ ਬੋਲਣ ਦਿਆ ਆਪਣੇ YouTube ਦੇ ਪੇਤੇ ਪਾਪ ਆ ਗਏ ਕਦੀ ਕਦੀ ਮੰਦਰ ਮੰਦਰ ਮਸਜਿਦ ਦੇ ਵਿੱਚ ਜਾ ਕੇ ਮਲੋ ਨੋਟ ਡਾਉਂਦਾ ਵਾ ਚਾਹ ਹਨੂਮਾਨ ਜੀ ਬਾਰੇ ਬੋਲਦਾ ਵਾ ਕਿੱਡੀ ਗਲਤ ਸ਼ਬਦਾਵਲੀ ਆਪ ਜੀ ਦੇਖ ਸਕਦੇ ਆ YouTube ਤੇ ਸਾਰੇ ਵੀਰਾਂ ਭਰਾਵਾਂ ਨੇ ਵੀਡੀਓ ਵੇਖੀਆਂ ਪੂਰੇ ਪੰਜਾਬ ਨੇ ਪਹਿਲਾਂ ਇੱਕ ਨਿਹੰਗ ਸਿੰਘ ਜੱਥੇਬੰਦੀ ਨੇ ਐਲਾਨ ਕੀਤਾ ਸੀ ਕਿ 24 ਘੰਟਿਆਂ ਦੇ ਵਿੱਚ ਵਿੱਚ ਜੇ ਮਾਫੀ ਨਾਮਗੀ ਤਾਂ ਆਪਾਂ ਤੇਰੇ ਘਰ ਦੇ ਬਾਹਰ ਧਰਨਾ ਲਾਵਾਂਗੇ ਲੁਧਿਆਣੇ ਵਾਲਿਆਂ ਨੇ ਤੇ ਇਹਨਾਂ ਨੇ 2 ਵੀ ਘੰਟੇ ਬਿਨਕਰੀ ਦੇ ਤੋਂ ਪਹਿਲਾਂ ਹੀ ਮਾਫੀ ਮੰਗ ਲਈ ਲੱਗਦਾ ਕਿ ਜੀਐਮਕੇਡੀ ਆ ਜੀ ਇਹ ਵੇਖੋ ਜੀ ਪਤਾ ਕੀ ਗੱਲ ਹੈ ਜੀ ਇਹਦੇ ਵਿੱਚ ਜਿਹੜੀਆਂ ਸ਼ਰਾਰਤੀ ਇਹ ਨਹੀਂ ਕਹਿ ਸਕਦੇ ਸ਼ਰਾਰਤੀ ਅੰਸਰ ਵੀ ਹੁੰਦੇ ਆ ਹਰ ਧਰਮ ਦੇ ਵਿੱਚ ਹੈਗੇ ਆ ਸਾਡੇ ਸਿੱਖ ਧਰਮ ਨੂੰ ਹਿੰਦੂ ਭਾਈਚਾਰੇ ਨੂੰ ਮੁਸਲਮਾਨ ਭਾਈਚਾਰੇ ਨੂੰ ਈਸਾਈ ਭਾਈਚਾਰੇ ਨੂੰ ਇਹ ਜਿਹੜਾ ਨਾ ਵਿੱਚ ਸ਼ਰਾਰਤੀ ਅੰਸਰ ਵਾਲੇ ਦੇ ਧਰ ਉਹੀ ਤਰ੍ਹਾਂ ਨਹੀਂ ਮੜਾ ਗਿਆ ਆਪਣੇ ਆਪਣੇ ਜਿਹੜਾ ਧਰਮਿਆਂ ਉਹਦੇ ਵਿੱਚ ਪਰਪੱਖ ਰਹਿਣਾ ਚਾਹੀਦਾ ਵਾ ਹਰ ਇੱਕ ਜੇ ਹਿੰਦੂ ਧਰਮਿਆਂ ਉਹਨੂੰ ਗੀਤਾ ਨਾਲ ਸੰਬੰਧਿਤ ਜਿਹੜਾ ਵੀ ਜੋ ਉਹਦਾ ਫਲਸਫਾ ਵਾ ਉਹਦੇ ਮੁਤਾਬਿਕ ਚੱਲਣਾ ਚਾਹੀਦਾ ਵਾ ਜੇ ਕੋਈ ਮੁ슬ਮਾਨ ਭਾਈਚਾਰਾ ਵਾ ਉਹਦੀ ਜਿਹੜੀ ਕੁਰਾਨ ਆ ਉਹਦੇ ਮੁਤਾਬਿਕ ਚੱਲਣਾ ਚਾਹੀਦਾ ਵਾ ਜੇ ਕੋਈ ਅਸਾਈ ਭਾਈਚਾਰਾ ਵਾ ਉਹਨੂੰ ਜਿਹੜਾ ਬਾਈਬਲ ਦੇ ਮੁਤਾਬਿਕ ਚੱਲਣਾ ਚਾਹੀਦਾ ਜਿਹੜਾ ਅਸੀਂ ਹੋਰ ਵੀ ਸੰਸਥਾਵਾਂ ਜਿਹੜੀਆਂ ਹੋਰ ਵੀ ਨਾਲ ਜੁੜਦੀਆਂ ਸਾਡੇ ਪਖੰਡਵਾ ਦੇ ਬਿਲਕੁਲ ਅਸੀਂ ਖਿਲਾਫ ਆ ਅਸੀਂ ਧਰਮ ਦੇ ਖਿਲਾਫ ਨਹੀਂ ਹੈਗੇ ਇਹ ਵੀ ਧਰਮ ਨੇ ਜਿਹੜੇ ਧਰਮ ਦਾ ਵੀ ਹੈਗਾ ਵਾ ਇਹਨੂੰ ਆਪਣਾ ਧਰਮ ਦੇ ਮੁਬਾਰਕ ਆ ਪਰ ਜੇ ਕਿ ਕਿਸੇ ਧਰਮ ਬਾਰੇ ਵੀ ਗਲਤ ਬੋਲਦਾ ਸ਼ਹਿਦ阿里 ਹਿੰਦੂ ਧਰਮ ਬਾਰੇ ਸਿੱਖ ਧਰਮ ਬਾਰੇ ਮੁਸਲਮਾਨ ਭਾਈਚਾਰੇ ਬਾਰੇ ਤੇ ਇਹਦਾ ਠੋਕੇ ਵਿਰੋਧ ਕੀਤਾ ਜਾਊਗਾ ਤੇ ਇਹਨੂੰ ਤਾੜਨਾ ਨਹੀਂ ਇਹਨੂੰ ਪੂਰਾ ਇਹਨੂੰ ਬੰਦੇ ਦਾ ਪੁੱਤ ਬਣਾ ਕੇ ਛੱਡਾਂਗੇ ਬਾਬਾ ਜੀ ਦੀ ਮਨਸ਼ਾ ਕੀ ਲੱਗਦੀ ਹੈ ਕੌਣ ਹੈ ਇਹਦੀ ਮਨਸ਼ਾ ਜੀ ਵੇਖੋ ਕੋਈ ਦਿੰਦਾ ਵੀ ਇਹ ਖਰੇ ਪਾਗਲ ਆ ਸਾਨੂੰ ਪਾਗਲ ਵਾਲੀ ਇਹਦੀ ਨੀਤੀ ਨਹੀਂ ਲੱਗਦੀ ਇਹ ਬੜਾ ਦਰੁਸਤ ਦਿਮਾਗ ਨਾਲ ਬੜੇ ਬਿਆਨਬਾਜ਼ੀ ਆਪਣੀ ਕਰਦਾ ਵਾ ਸਾਨੂੰ ਇਹੋ ਪ੍ਰਸ਼ਾਸਨ ਅਗੇ ਮੰਗੇ ਹੋ ਕਰਦੇ ਆ ਕਿ ਜਿਹੜਾ ਸਾਡੇ ਤਾਂ ਹੀ ਸਾਨੂੰ ਹੱਥ ਨਾਲ ਨੂੰ ਪਾਉਣਾ ਪਵੇ ਇਹਨੂੰ ਆਪ ਹੀ ਇਹਦਾ ਘਰ ਲੱਭ ਕੇ ਇੱਥੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਇਹਦਾ ਘਰ ਆ ਇਹਨੂੰ ਸਿੱਧਾ ਕੀਤਾ ਜਾਵੇ ਨਹੀਂ ਦੇ ਸਾਰੀਆਂ ਸੰਪੜਦਾਵਾਂ ਹਿੰਦੂ ਧਰਮ ਭਾਈਚਾਰਾ ਜਿਹੜਾ ਸਿੱਖ ਧਰਮ ਭਾਈਚਾਰਾ ਜਿਹੜਾ ਸਾਡਾ ਹੋਰ ਵੀ ਜੀ ਸੰਪੜਦਾਵਾਂ ਸਾਰੇ ਸਾਡੇ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੀ ਹੈ ਤਾਂ ਅਸੀਂ ਉਹਨਾਂ ਦੇ ਨਾਲ ਖੜੇ ਆ ਇਹਨੂੰ ਠੋਕਮਾ ਜਵਾਬ ਦਿੱਤਾ ਜੀ ਉਹਦੇ ਨੂੰ ਬੰਦੇ ਦਾ ਪੁੱਤ ਪੂਰਾ ਠੋਕਮਾ ਬਣਾਇਆ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਤੁਸ ਨੂੰ ਜਿਕਾਇਦ ਕੀਤੀ ਤੇ ਪੁਲਿਸ ਨੇ ਕਾਰਵਾਈ ਕੋਈ ਨਹੀਂ ਕੀਤੀ ਕਿ ਤੁਸੀਂ ਕਹਿ ਰਹੇ ਹੋ ਕਿ ਕਾਰਵਾਈ ਹੋਣੀ ਚਾਹੀਦੀ ਹੈ ਵੇਖੋ ਜੀ ਜਿਹੜੀ ਪੁਲਿਸ ਦਾ ਵੀ ਪੁਲਿਸ ਪ੍ਰਸ਼ਾਸਨ ਵੀ ਕਿਸੇ ਧਰਮ ਦੇ ਵਿੱਚ ਹੋ ਆ ਪੁਲਿਸ ਪ੍ਰਸ਼ਾਸਨ ਵੀ ਸਾਡੇ ਭਰਾ ਹੀ ਆ ਉਹਨਾਂ ਦਾ ਵੀ ਫਰਜ਼ ਬੰਦਾ ਚਲੋ ਡਿਊਟੀ ਦਾ ਤੇ ਉਹਨਾਂ ਦਾ ਜਿਹੜਾ ਫਰਜ਼ ਬੰਦਾ ਬੰਦਾ ਲੇਕਿਨ ਧਰਮ ਵੀ ਨਾਲ ਨਾਲ ਆ ਜਿਹੜਾ ਆਪਣਾ ਧਰਮ ਉਹਦੇ ਵਿੱਚ ਵੀ ਪਰਪੱਖ ਰਹਿਣਾ ਚਾਹੀਦਾ ਉਹ ਆਪ ਹੀ ਸਿਆਣੇ ਆ ਬੜੇ ਪੜੇ ਲਿਖੇ ਜਿਹੜੇ ਸੂਝਮਾਨ ਅਫਸਰ ਲੱਗੇ ਆ ਉਹਨਾਂ ਨੂੰ ਹੀ ਚਾਹੀਦਾ ਕਿ ਇਹਨਾਂ ਦੀ ਜਿਹੜੀ ਕਾਨੂੰਨੀ ਕਾਰਵਾਈ ਜੇ ਉਹ ਵੀ ਧਾਰਾ ਤੇ ਲੱਗਦੀ ਆ ਧਾਰਾ ਜਲਦੀ ਤੋਂ ਜਲਦੀ ਲਾਗੇ ਨੂੰ ਜੇਲ੍ਹ ਦੀਆਂ ਸਲਾਖਾਂ ਪਿਛੇ ਭੇਜਿਆ ਜਾਵੇ ਤਾਂ ਕਿ ਇਹ ਗਾਂਹ ਹੋਰ ਕੋਈ ਵਿਵਾਦ ਨਾ ਖੜਾ ਕਰ ਸਕੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਦੀ ਕੀ ਫਤਿਹ